ਪੰਜਾਬ ਦੇ ਵਿੱਚ ਚਿੱਟੇ ਨੂੰ ਲੈ ਕੇ ਹਾਲਾਤ ਬੱਤਰ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਲੋਕ ਜਾਂ ਫਿਰ ਕਹਿ ਲਓ ਕਿ ਜਿਹੜੇ ਚਿੱਟੇ ਦੇ ਆਦੀ ਨੇ, ਉਹਨਾਂ ਨੂੰ ਨਾ ਸਮਝਾਇਆ ਜਾ ਪਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਦੀਆਂ ਵੀਡੀਓਜ਼ ਵੱਖ-ਵੱਖ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ ਨੇ। ਸਰਕਾਰ ਦਾਅਵਾ ਕਰ ਰਹੀ ਹੈ ਅਸੀਂ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ ਹੈ, ਪਰ ਉਸ ਦੇ ਵਿੱਚ ਕੰਮ ਵੀ ਹੋ ਰਿਹਾ ਹੈ, ਪਰ ਜਿਸ ਤਰ੍ਹਾਂ ਦਾ ਕੰਮ ਦਿਖਾਈ ਦੇਣਾ ਚਾਹੀਦਾ ਸੀ ਸਰਕਾਰ ਦਾ, ਉਸ ਤਰ੍ਹਾਂ ਦਾ ਨਹੀਂ ਦਿਖਾਈ ਦੇ ਰਿਹਾ। ਇਹ ਗੱਲ ਹਰ ਕਿਤੇ ਚੱਲ ਵੀ ਰਹੀ ਹੈ, ਚਾਹੇ ਉਹ ਸੋਸ਼ਲ ਮੀਡੀਆ ਹੋਵੇ, ਚਾਹੇ ਗਰਾਊਂਡ ਰਿਪੋਰਟ ਹੋਵੇ। ਤਾਂ ਹੁਣ ਇੱਕ ਐਸਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਇੱਕ ਮਾਂ ਨੇ ਚਿੱਟਾ ਪੀਣ ਦੇ ਲਈ ਆਪਣਾ ਹੀ ਪੁੱਤ ਵੇਚ ਦਿੱਤਾ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਜੋ ਗੱਲ ਅਸੀਂ ਕਰ ਰਹੇ ਹਾਂ ਕਿ ਐਸੀ ਮਾਂ ਤੇ ਉਸ ਦਾ ਪਤੀ ਜੋ ਕਿ ਦੋਨੇ ਚਿੱਟੇ ਦੇ ਆਦੀ ਨੇ, ਉਹਨਾਂ ਨੇ ਆਪਣੇ ਹੀ ਪੁੱਤ ਨੂੰ ਵੇਚ ਦਿੱਤਾ, ਇਸ ਕਰਕੇ ਕਿਉਂਕਿ ਹੁਣ ਚਿੱਟਾ ਪੀਣ ਦੇ ਪੈਸੇ ਨਹੀਂ ਬਚੇ ਸੀਗੇ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ ਘਰ ਦੀਆਂ, ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ ਤੇ ਇਹ ਦੋਨੇ ਪਤੀ ਪਤਨੀ ਨੇ ਜਿਨ੍ਹਾਂ ਦਾ ਅਸੀਂ ਫੇਸ ਬਲਰ ਕੀਤਾ ਹੋਇਆ ਹੈ, ਕਿਉਂਕਿ ਜਿਹੜਾ ਵੀ ਬੰਦਾ ਇਸ ਦਲਦਲ 'ਚ ਫਸਿਆ ਹੈ ਉਸ ਦਾ ਅਸੀਂ ਫੇਸ ਨਹੀਂ ਦਿਖਾ ਸਕਦੇ। ਤਾਂ ਇਹ ਦੋਨੇ ਪਤੀ ਪਤਨੀ ਨੇ ਹੌਲੀ-ਹੌਲੀ ਪਹਿਲਾਂ ਤਾਂ ਆਪਣੇ ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ, ਕਿਉਂਕਿ ਨਸ਼ੇ ਦੀ ਲਤ ਇੰਨੀ ਲੱਗ ਚੁੱਕੀ ਸੀ ਕਿ ਉਸ ਤੋਂ ਬਾਹਰ ਆਉਣਾ ਮੁਸ਼ਕਲ ਸੀ ਤੇ ਨਾ ਹੀ ਕੋਈ ਉਹਨਾਂ ਦੀ ਹੈਲਪ ਕਰ ਪਾ ਰਿਹਾ ਸੀਗਾ ਤੇ ਨਾ ਹੀ ਕੋਈ ਸਰਕਾਰੀ ਪ੍ਰਸ਼ਾਸਨ ਨੇ ਇਹਨਾਂ ਤੱਕ ਪਹੁੰਚ ਕਰ ਪਈ, ਯਾਨੀ ਕਿ ਕਹਿ ਲਓ ਕਿ ਕਿਸੇ ਨੂੰ ਅਜੇ ਤੱਕ ਪ੍ਰੋਪਰ ਤਰੀਕੇ ਨਾਲ ਪਤਾ ਹੀ ਨਹੀਂ ਲੱਗ ਸਕਿਆ ਕਿ ਇਹ ਦੋਨੋਂ ਪਤੀ ਪਤਨੀ ਚਿੱਟੇ ਦੇ ਆਦੀ ਹੋ ਚੁੱਕੇ ਨੇ। ਤੇ ਇਹਨਾਂ ਦੋਨਾਂ ਪਤੀ ਪਤਨੀ ਨੇ ਹੌਲੀ-ਹੌਲੀ ਘਰ ਦਾ ਸਮਾਨ ਵੇਚਿਆ ਤੇ ਅਖੀਰ ਨੌਬਤ ਇਹ ਆ ਗਈ ਕਿ ਘਰ ਚਲਾਉਣ ਦੇ ਲਈ ਆਪਣਾ ਛੋਟਾ ਜਿਹਾ ਪੁੱਤਰ, ਆਪਣਾ ਛੋਟਾ ਜਿਹਾ ਬੱਚਾ ਵੇਚ ਦਿੱਤਾ। ਤਾਂ ਜਾਣਕਾਰੀ ਮੁਤਾਬਕ ਇਹਨਾਂ ਦਾ ਪੁੱਤ ਛੇ ਮਹੀਨੇ ਦਾ ਸੀਗਾ ਤੇ ਛੇ ਮਹੀਨੇ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਕੋਸ਼ਿਸ਼ ਕੀਤੀ ਪੰਜ ਲੱਖ ਦਾ ਵੇਚਣ ਦੀ, ਤਾਂ ਉੱਥੇ ਗੱਲ ਨਹੀਂ ਬਣੀ। ਤਾਂ ਇਹਨਾਂ ਨੇ ਫਿਰ ਮਾਨਸਾ ਦੇ ਵਿੱਚ ਇੱਕ ਪਰਿਵਾਰ ਨੂੰ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਆਪਣਾ ਬੇਟਾ ਵੇਚ ਦਿੱਤਾ ਤੇ ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਸਾਹਮਣੇ ਆਇਆ। ਤੇ ਗੱਲ ਕਿਵੇਂ ਪਤਾ ਲੱਗੀ ਕਿ ਬੇਟੇ ਦੀ ਮਾਸੀ ਯਾਨੀ ਕਿ ਉਹਦੀ ਪਤਨੀ, ਜਿਸਨੇ ਜਿਹੜੀ ਮਾਂ ਨੇ ਆਪਣਾ ਪੁੱਤ ਵੇਚਿਆ, ਉਹਦੀ ਭੈਣ ਜਿੱਦਣ ਘਰ ਆਈ ਤਾਂ ਉਹਨੇ ਪੁੱਛਿਆ ਕਿ ਮੇਰਾ ਭਤੀਜਾ ਕਿੱਥੇ ਹੈ। ਤਾਂ ਜਦੋਂ ਉਹ ਆਨਾਕਾਨੀ ਕਰਨ ਲੱਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਦੋਨੇ ਜਾਣੇ ਗਲਤ ਸੰਗਤ ਦੇ ਵਿੱਚ ਨੇ, ਤਾਂ ਉਹਨਾਂ ਨੇ ਜਦੋਂ ਉਹਨਾਂ ਨੂੰ ਦਬਕੇ ਦੇ ਨਾਲ ਪੁੱਛਿਆ, ਯਾਨੀ ਕਿ ਮਾਸੀ ਨੇ ਉਸ ਮਾਂ ਦੀ ਭੈਣ ਨੇ ਉਹਨੂੰ ਜਦੋਂ ਦਬਕੇ ਦੇ ਨਾਲ ਪੁੱਛਿਆ ਤਾਂ ਉਹਨਾਂ ਨੇ ਫਿਰ ਸਾਰਾ ਰਾਜ਼ ਖੋਲ ਦਿੱਤਾ ਕਿ ਅਸੀਂ ਇਸ ਤਰ੍ਹਾਂ ਆਪਣੇ ਬੱਚੇ ਨੂੰ ਵੇਚ ਦਿੱਤਾ ਹੈ। ਤਾਂ ਇਸ ਨੂੰ ਸੁਣ ਕੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਤੇ ਉਸਨੇ ਫਿਰ ਪੁਲਿਸ ਨੂੰ ਜਾ ਕੇ ਸ਼ਿਕਾਇਤ ਕੀਤੀ, ਤਾਂ ਫਿਰ ਪੁਲਿਸ ਨੇ ਸਾਰਾ ਮਾਮਲਾ ਸਾਹਮਣੇ ਲਿਆਂਦਾ। ਪਰ ਇਹ ਗੱਲ ਇੱਥੇ ਨਹੀਂ ਮੁੱਕਦੀ। ਇਸ ਤੋਂ ਬਾਅਦ ਮਾਂ ਸਾਹਮਣੇ ਆਈ ਤੇ ਮਾਂ ਨੇ ਕੀ ਕੁਝ ਕਿਹਾ, ਜ਼ਰਾ ਪਹਿਲਾਂ ਉਹ ਸੁਣ ਲਵੋ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ, ਕੀ ਹੈ ਪੂਰਾ ਮਾਮਲਾ, ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ।
ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅਹ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਹਾਂ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ ਆ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
ਟੈਂਥ ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਜੀ।
ਤੇ ਹੁਣ ਕੀ ਮੰਗ ਕੀ ਹੈ ਤੇ
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਤਾਂ ਇਹ ਗੱਲਾਂ ਤੁਸੀਂ ਸੁਣੀਆਂ, ਇਹ ਉਹੀ ਮਾਂ ਹੈ ਜਿਸ ਨੇ ਆਪਣੇ ਬੱਚੇ ਨੂੰ ਚਿੱਟੇ ਦੇ ਪੈਸੇ ਲੈਣ ਲਈ ਜਾਂ ਚਿੱਟਾ ਪੀਣ ਦੇ ਲਈ ਵੇਚ ਦਿੱਤਾ। ਤਾਂ ਉਹਨਾਂ ਨੇ ਦੱਸਿਆ ਕਿ ਚਿ- ਪੁੱਤ ਵੇਚ ਕੇ ਜਿਹੜਾ ਇੱਕ ਲੱਖ ਅੱਸੀ ਹਜ਼ਾਰ ਮਿਲਿਆ ਉਸ ਦਾ ਕੀ ਕੁਝ ਕੀਤਾ। ਤੇ ਉਸ ਤੋਂ ਬਾਅਦ ਜੇ ਗੱਲ ਕਰ ਲਈਏ ਦੂਸਰੇ ਪਰਿਵਾਰ ਦੀ, ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਨੇ ਕਿਵੇਂ ਇਹ ਬੱਚਾ ਲਿਆ, ਜ਼ਰਾ ਉਹ ਵੀ ਸੁਣ ਲਵੋ।
ਜੀ ਅਸੀਂ ਖਰੀਦਿਆ ਨਹੀਂ ਹੈਗੀ, ਅਸੀਂ ਤਾਂ ਪਾਲਣ ਵਾਸਤੇ ਲੈਤਾ ਹੈਗਾ। ਇਹ ਮੇਰਾ ਭਾਈ ਹੈ ਕਿ ਜਾਂ ਭਰਜਾਈ ਆ, ਇਹਨਾਂ ਕੋਲ ਚਾਰ ਗੁੱਡੀਆਂ। ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੇ ਸੀਗੇ ਦੋਨੇ ਜੀ, ਤੇ ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ਣ ਨਹੀਂ ਹੁੰਦਾ ਇਹਦਾ। ਖੁਦ ਉਹਦਾ ਦਾਦਾ ਵੀ ਕਹਿੰਦੇ, ਘਰ ਪਰਿਵਾਰ ਵਾਲਿਆਂ ਨੇ ਵੀ ਕਹਿਤਾ ਵੀ ਨਹੀਂ ਹੁੰਦਾ। ਉਹਨਾਂ ਦੀ ਖੁਦ ਦੀ ਉਹਦੀ ਦਾਦੀ ਵੀ ਜੋ ਬੱਚੇ ਦੀ ਨਾ ਨਸ਼ਾ ਕਰਦੀ ਸੀਗੀ, ਤੇ ਉਹ ਕਹਿੰਦੇ ਸਾਡੇ ਤੋਂ ਨਹੀਂ ਪਲਦਾ, ਵੀ ਅਸੀਂ ਗੋਦ ਦੇਣਾ ਚਾਹੁੰਦੇ ਆ। ਸਾਨੂੰ ਵੀ ਬੱਚੇ ਦੀ ਚਾਹਨਾ ਸੀ। ਮੇਰੇ ਭਾਈ ਕੋਲ ਚਾਰ ਗੁੱਡੀਆਂ ਸੀ ਜੀ। ਪਹਿਲੇ ਦੋ ਗੁੱਡੀਆਂ ਬਾਅਦ ਕਾਕੂ ਹੋਇਆ, ਡੈਥ ਹੋ ਗਈ, ਉਦੋਂ ਬਾਅਦ ਦੋ ਗੁੱਡੀਆਂ ਹੋਈਆਂ। ਫਿਰ ਅ ਸਾਨੂੰ ਵੀ ਲਾਲਚ ਸੀ ਬੱਚੇ ਦਾ, ਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਪਾਲ ਸਕਦੇ, ਜੇ ਤੁਸੀਂ ਰੱਖ ਸਕਦੇ ਰੱਖ ਦਿਓ। ਬਸ ਆਹੀ ਗੱਲ।
ਤੁਸੀਂ ਕਿੰਨੇ ਚਿਰ ਤੋਂ ਲ- ਰੱਖ ਰਹੇ ਹੋ ਬੱਚੇ ਨੂੰ?
ਢਾਈ ਮਹੀਨਿਆਂ ਤੋਂ ਜੀ। ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ, ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ, ਦਵਾਈ ਬੂਟੀ, ਪੇਟ ਬਹੁਤ ਜ਼ਿਆਦਾ ਖਰਾਬ ਸੀ ਇਹਦਾ। ਤੇ ਉਦੋਂ ਪਹਿਲੋਂ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟੋਆਂ, ਤੇ ਹੁਣ ਵਾਲੀ ਦੇਖ ਲਓ ਵੀ ਕਿੱਦਾਂ ਦਾ ਚਿਹਰਾ ਇਹਦਾ। ਅਸੀਂ ਪਾਲਣ ਪੋਸ਼ਣ ਵਾਸਤੇ ਲੈਤਾ ਤੇ ਕੋਈ ਅਸੀਂ ਪੈਸਾ ਧੇਲਾ ਨਾ ਦਿੱਤਾ ਨਾ ਲੈਤਾ, ਤੇ ਉਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੇ ਆ।
ਕੋਰਟ ਦੇ ਵਿੱਚ ਸਾ-
ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਵੀ ਅਸੀਂ ਕੋਈ ਚੋਰੀ ਨਹੀਂ ਕੀਤਾ, ਕੋਈ ਧੱਕੇ ਨਾਲ ਨਹੀਂ ਖੋਤਾ ਜਾਂ ਜ਼ਬਰਦਸਤੀ ਨਹੀਂ ਕੀਤੀ।
ਸਾਰਾ ਕੁਝ
ਬਸ ਸਾਨੂੰ ਜੀ ਬਸ ਬੱਚੇ ਦੀ ਚਾਹਨਾ ਸੀਗੀ ਵੀ ਮੇਰੇ ਭਰਾ ਕੋਲੇ ਚਾਰ ਸੀ ਤੇ ਅਸੀਂ ਤਾਂ ਪਾਲਣ ਵਾਸਤੇ ਲੈਤਾ।
ਇਹਦੀ ਵਧੀਆ ਪਰਵਰਿਸ਼ ਕਰ ਪੰਜ ਹੋ ਗਈ ਜੀ।
ਉਹ ਆਰੋਪ ਨਾ ਝੂਠੇ ਨੇ ਜਿਹੜੇ ਲਾ ਰਹੇ ਨਾ ਵੀ ਇਹਨਾਂ ਨੇ ਮੁੱਲ ਖਰੀਦਿਆ ਜਾਂ ਇਹਨਾਂ ਨੇ ਮੁੱਲ ਲੈਤਾ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ ਜੀ, ਸਾਰੇ ਝੂਠੇ ਨੇ।
ਨਹੀਂ, ਹੁਣ ਉਹਨਾਂ ਨੇ।
ਇਹ ਸਾਨੂੰ ਨਹੀਂ ਪਤਾ ਜੀ ਹੁਣ ਉਹ ਕਿੱਥੋਂ ਉੱਠੇ ਨੇ ਉਹ। ਉਦੋਂ ਪਹਿਲਾਂ ਹੁਣ ਢਾਈ ਮਹੀਨੇ ਹੋ ਗਏ, ਉਦੋਂ ਪਹਿਲਾਂ ਤਾਂ ਉਹਨਾਂ ਨੂੰ ਕੁਛ ਅਕਲ ਨਹੀਂ ਆਈ ਤੇ ਹੁਣ ਕੀ ਪਤਾ ਕਿਸੇ ਦੇ ਪਿੱਛੇ ਲੱਗੇ ਆ, ਕੀ ਕਰਿਆ। ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ, ਉਹ ਮੈਨੂੰ ਕਹਿਣ ਲੱਗੀ ਕਿ ਦੀਦੀ, ਮੈਨੇ ਆਖਿਆ ਤੁਸੀਂ ਆਪ ਦਿੱਤਾ ਸੀ, ਤੁਹਾਡੇ ਤੋਂ ਖੋਤਾ ਤਾਂ ਨਹੀਂ। ਇਹ ਦੀਦੀ ਕਹਿੰਦੀ ਅਸੀਂ ਲੈ ਵੀ ਅਸੀਂ ਨਹੀਂ ਕਰਿਆ। ਕਹਿੰਦੀ ਕਹਿੰਦੀ ਇੱਕ ਮੇਰੀ ਭੈਣ ਤੇ ਮੇਰੀ ਭੈਣ ਦੀ ਜਠਾਣੀ ਆ, ਕਹਿੰਦੀ ਕਿ ਮੈਨੂੰ ਧੱਕੇ ਨਾਲ ਲਿਆਇਆ ਕੁੱਟ ਕੇ ਵੀ ਤੂੰ ਥਾਣੇ ਦਰਖਾਸਤ ਦੇ। ਹੁਣ ਐ ਨਹੀਂ ਪਤਾ ਵੀ ਉਹਦੀ ਕੀ ਵਜ੍ਹਾ ਉਸ ਗੱਲ ਦੇ ਵਿੱਚ ਧੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਥਾਣੇ 'ਚ ਕੀ ਨਾ, ਉਹ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ।
ਤਾਂ ਇਹ ਉਸ ਪਰਿਵਾਰ ਵੀ ਸਾਹਮਣੇ ਆਇਆ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਜਿਹੜਾ ਬੱਚਾ ਹੈ, ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਕਿਸ ਕਰਕੇ ਵੇਚਣਾ ਹੈ ਜਾਂ ਕਿਉਂ ਉਹ ਇਸ ਤਰ੍ਹਾਂ ਕਰਨ ਲੱਗੇ ਨੇ। ਤਾਂ ਉਹਨਾਂ ਨੇ ਕਿਹਾ ਗਿਆ ਸੀਗਾ ਕਿ ਸਾਡੇ ਤੋਂ ਪਾਲ ਨਹੀਂ ਹੋਣਾ, ਅਸੀਂ ਇੰਨੇ ਜੋਗੇ ਹੈ ਨਹੀਂ ਕਿ ਪਾਲ ਦਈਏ, ਕਿਉਂਕਿ ਸਾਡੇ ਘਰ ਦੇ ਹਾਲਾਤ ਬੜੇ ਖਰਾਬ ਨੇ। ਤਾਂ ਉਧਰ ਹੀ ਹੁਣ ਪੁਲਿਸ ਨੇ ਐਕਸ਼ਨ ਲੈ ਲਿਆ ਹੈ ਉਸ ਕੰਪਲੇਂਟ ਦੇ ਉੱਤੇ, ਜਿਹੜੀ ਕੰਪਲੇਂਟ ਮਾਸੀ ਨੇ ਦਿੱਤੀ ਸੀਗੀ, ਤੇ ਉਸ ਦੇ ਉੱਤੇ ਪੁਲਿਸ ਨੇ ਕੀ ਕੁਝ ਕੀਤਾ ਉਹ ਵੀ ਸੁਣ ਲਵੋ।
ਸਰ, ਇੱਕ ਕੱਲ ਮਾਮਲਾ ਆਇਆ ਸੀਗਾ ਬੱਚਾ ਗੋਦ ਲੈਣ ਨੂੰ ਲੈ ਕੇ, ਕੀ ਸੀ ਉਹ ਮਾਮਲਾ ਸਾਰਾ ਜੀ?
ਅ, ਬੱਚੇ ਦੀ ਜਿਹੜੀ ਮਾਸੀ ਰਿਤੂ ਵਰਮਾ ਨੇ ਦੋਸ਼ ਲਾਇਆ ਕਿ ਉਸ ਦੇ ਜੀਜੇ ਤੇ ਉਸ ਦੀ ਭੈਣ ਦੇ ਕੋਲ ਇੱਕ ਬੱਚਾ ਸੀਗਾ, ਜਿਹੜਾ ਉਹਨਾਂ ਨੇ ਅੱਗੇ ਸੰਜੂ ਨਾਮ ਦੇ ਵਿਅਕਤੀ ਨੂੰ ਵੇਚਿਆ, ਜਿਸ ਦੇ ਆਧਾਰ ਤੇ ਅਸੀਂ ਇਹ ਤਸਕਰੀ ਦਾ ਮਾਮਲਾ ਪਾਇਆ ਜਾਣ ਤੇ ਅਸੀਂ ਕੇਸ ਰਜਿਸਟਰ ਕੀਤਾ ਹੈ।
ਕਿਹੜੀ ਕਿਹੜੀ ਧਾਰਾ ਲੱਗੀ ਇਹਨਾਂ ਤੇ ਜੀ?
ਇਹ ਤੇ ਇੱਕ ਸੌ ਤਰਤਾਲੀ ਬੀ ਐਨ ਐਸ ਧਾਰਾ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਜਿਨ੍ਹਾਂ ਨੇ ਬੱਚਾ ਗੋਦ ਲਿਆ ਉਹ ਤਾਂ ਕਹਿ ਰਹੇ ਕਿ ਅਸੀਂ ਕਾਨੂੰਨੀ ਕਾਰਵਾਈ ਦੇ ਹਿਸਾਬ ਨਾਲ ਬੱਚੇ ਨੂੰ ਗੋਦ ਲਿਆ, ਲੇਕਿਨ ਉਹਦੇ ਜਿਹੜੇ ਰੀਅਲ ਪੇਰੈਂਟਸ ਉਹ ਕਹਿੰਦੇ ਅਸੀਂ ਬੱਚਾ ਮੁੱਲ ਵੇਚਿਆ ਜੀ। ਉਹ ਕੀ ਗੱਲਬਾਤ ਹੈ ਸਰ ਜੀ ਉਸਦਾ?
ਨਹੀਂ, ਦੇਖੋ, ਬੱਚਾ ਜਿਹੜਾ ਗੋਦ ਲੈਣ ਦੀ ਪ੍ਰਕਿਰਿਆ ਕਾਨੂੰਨੀ ਤੌਰ ਤੇ ਉਹਨਾਂ ਨੇ ਅਡੋਪਟ ਨਹੀਂ ਕੀਤੀ, ਇਸ ਕਰਕੇ ਵੀ ਤਸਕਰੀ ਬਣਦੀ ਹੈ।
ਹੁਣ ਜਿਸ ਪਰਚਾ ਪਿਆ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਜੀ?
ਹਾਂਜੀ, ਇਹਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ। ਇੱਕ ਜਿਹੜਾ ਬੱਚੇ ਦੀ ਮਾਂ ਗੁਰਮਨ ਕੌਰ, ਬੱਚੇ ਦਾ ਪਿਤਾ ਸੰਦੀਪ ਸਿੰਘ ਅਤੇ ਜਿਸ ਨੇ ਇਹ ਬੱਚਾ ਅੱਗੇ ਖਰੀਦਿਆ ਉਹ ਸੰਜੂ।
ਸੰਜੂ ਦੀ ਪਤਨੀ ਤੇ ਵੀ ਪਰਚਾ ਪਿਆ ਜੀ?
ਹਾਂ, ਪਰਚਾ ਉਹਨਾਂ ਤੇ ਵੀ ਹੈ, ਪਰ ਉਹ ਫਰਦਰ ਇਨਵੈਸਟੀਗੇਸ਼ਨ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਟੋਟਲ ਚਾਰ ਬੰਦਿਆਂ ਤੇ ਪਰਚਾ ਪਾਇਆ ਗਿਆ ਜੀ।
ਹਾਂ, ਟੋਟਲ ਚਾਰ ਤੇ ਹੈ।
ਤੇ ਬੱਚਾ ਹੁਣ ਇਸ ਟਾਈਮ ਕਿੱਥੇ ਹੈ ਜੀ? ਬੱਚੇ ਦੀ ਕੀ?
ਬੱਚਾ ਇਸ ਵੇਲੇ ਆਪਣੇ ਬਾਲ ਸੁਰੱਖਿਆ ਸੁਧਾਰ ਕਮੇ ਆ ਬਾਲ ਸੁਰੱਖਿਆ ਕਮੇਟੀ ਜਾਣੀ ਦੇ ਹਵਾਲੇ ਕੀਤਾ ਸੀ, ਉਹਨਾਂ ਦੀ ਕਸਟਡੀ 'ਚ ਸੇਫ ਹੈ।
ਤਾਂ ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਬੱਚੇ ਨੂੰ ਅਨਾਥ ਆਸ਼ਰਮ ਭੇਜ ਦਿੱਤਾ ਹੈ ਤੇ ਹੁਣ ਪੰਜਾਬ ਦੇ ਵਿੱਚ ਇਸ ਦੀ ਬਹੁਤ ਚਰਚਾ ਹੋ ਰਹੀ ਹੈ ਕਿ ਪੰਜਾਬ ਦੇ ਹਾਲਾਤ ਕਿਸ ਪਾਸੇ ਚੱਲ ਚੁੱਕੇ ਨੇ। ਚਿੱਟੇ ਦੇ ਵਿੱਚ ਫਸੇ ਹੋਏ ਲੋਕ ਆਪਣੀ ਨਸ਼ੇ ਦੀ ਆਦਤ ਨੂੰ ਪੂਰੀ ਕਰਨ ਦੇ ਲਈ ਇੱਥੋਂ ਤੱਕ ਪਹੁੰਚ ਚੁੱਕੇ ਨੇ ਕਿ ਲੋਕ ਆਪਣੇ ਬੱਚਿਆਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ। ਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਪੰਜਾਬ ਸਰਕਾਰ ਕਰ ਰਹੀ ਹੈ, ਉਸ ਨੂੰ ਥੋੜਾ ਜਿਹਾ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਹੋਰ ਤੇਜ਼ੀ ਦੇ ਨਾਲ ਜਾਂ ਹੋਰ ਗਰਾਊਂਡ ਤੇ ਕੰਮ ਕਰਨਾ ਚਾਹੀਦਾ ਹੈ। ਜਿੱਥੇ ਜਿੱਥੇ ਚਿੱਟਾ ਵਿਕ ਰਿਹਾ ਹੈ ਜਾਂ ਫਿਰ ਜਿੱਥੇ ਜਿੱਥੇ ਚਿੱਟਾ ਵੇਚਣ ਵਾਲੇ ਆਪਣਾ ਕਹਿ ਲਓ ਕਿ ਸਾਰਾ ਗਿਰੋਹ ਚਲਾ ਰਹੇ ਨੇ, ਉੱਥੇ ਦੇ ਪੁਲਿਸ ਮੁਲਾਜ਼ਮਾਂ ਨੂੰ ਕਿਤੇ ਨਾ ਕਿਤੇ ਸਭ ਪਤਾ ਹੁੰਦਾ ਹੈ ਤੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਕੋਈ ਨਾ ਕੋਈ ਵੱਡਾ ਐਕਸ਼ਨ ਵੀ ਲੈਣਾ ਚਾਹੀਦਾ ਹੈ, ਜਿਹੜੇ ਮਿਲੇ ਹੋਏ ਨੇ ਤੇ ਜਾਂ ਫਿਰ ਜਿਹੜੇ ਮਿਲ ਕੇ ਇਹਨਾਂ ਦਾ ਵਪਾਰ ਚਲਾ ਰਹੇ ਨੇ। ਪੰਜਾਬ ਪੁਲਿਸ ਨੂੰ ਆਪਣੀ ਫੋਰਸ ਦੇ ਵਿੱਚ ਹੀ ਜਿਹੜੀਆਂ ਚਿੱਟੇ ਦੇ ਨਾਲ ਮਿਲ ਕੇ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਜ਼ਰੂਰ ਫੜਨਾ ਚਾਹੀਦਾ, ਜਿਸ ਕਾਰਨ ਇਸ ਤਰ੍ਹਾਂ ਦੀਆਂ ਨੌਬਤ ਨਾ ਆਵੇ, ਕਿਉਂਕਿ ਰੋਕਣਾ ਚਿੱਟੇ ਨੂੰ ਰੋਕਣਾ, ਚਿੱਟੇ ਦੀ ਕਹਿ ਲਓ ਕਿ ਸੇਲ ਨੂੰ ਰੋਕਣਾ, ਇਹ ਸਾਰਾ ਕੰਮ ਪ੍ਰਸ਼ਾਸਨ ਦਾ ਹੈ ਤੇ ਆਸ-ਪਾਸ ਦੇ ਗੁਆਂਢੀਆਂ ਦਾ ਵੀ ਕੰਮ ਹੁੰਦਾ ਹੈ, ਆਸ-ਪਾਸ ਦੇ ਪਰਿਵਾਰ ਮੈਂਬਰਾਂ ਦਾ ਵੀ ਇਹ ਕੰਮ ਹੁੰਦਾ ਹੈ ਕਿ ਆਪਣੇ ਵਿੱਚ ਜਿਹੜਾ ਕਿ ਕੋਈ ਵੀ ਬੰਦਾ ਚਿੱਟੇ ਦੀ ਲਤ 'ਚ ਫਸ ਚੁੱਕਾ ਹੈ, ਉਸ ਨੂੰ ਕੱਢੀਏ ਬਾਹਰ ਤੇ ਉਸ ਬਾਰੇ ਜਾਣਕਾਰੀ ਤੁਸੀਂ ਆਪਣੇ ਪ੍ਰਸ਼ਾਸਨ ਨੂੰ ਦਿਓ, ਸਿਵਲ ਪ੍ਰਸ਼ਾਸਨ ਨੂੰ ਦਿਓ, ਡੀਸੀ ਦਫ਼ਤਰ ਦਿਓ, ਤਾਂ ਜੋ ਪ੍ਰਸ਼ਾਸਨ ਜਿਹੜਾ ਹੈ ਤੁਹਾਡੇ ਪਰਿਵਾਰ ਦੀ ਹੈਲਪ ਕਰ ਸਕੇ। ਪਰ ਇਸ ਖਬਰ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਤੇ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਚਿੱਟੇ ਖਿਲਾਫ ਜਾਂ ਚਿੱਟੇ ਦਾ ਜਿਹੜਾ ਮਾਫੀਆ ਚੱਲ ਰਿਹਾ ਉਹਦੇ ਖਿਲਾਫ ਸਖਤ ਐਕਸ਼ਨ ਲਏਗੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।